ਸਾਰੰਗ ਮਹਲਾ 5 ਬਿਨ ਪ੍ਰਭ ਰਹਿਨ ਨਾ ਜਾਏ ਘਰੀ ਸਰਬ ਸੂਖ ਤਾ ਹਉ ਕੈ ਪੂਰਨ ਜਾਂ ਕੈ ਸੁਖ ਹੈ ਹਰੀ ਰਹਾਉ ਮੰਗਲ ਰੂਪ ਪ੍ਰਾਨ ਜੀਵਨ ਤਨ ਸਿਮਰਤ ਅਨੰਦ ਕਾ ਨਾ ਵੱਡ ਸਮਰੱਥ ਸਦਾ ਸਦ ਸੰਗੇ ਗੁਣ ਰਸਨਾ ਕਮਨ ਪਨਾ ਥਾਨ ਪਵਿੱਤਰ ਆ ਮਾਨ ਪਵਿੱਤਰ ਆ ਪਵਿੱਤਰ ਸੁਨਨ ਕਹਿਨ ਹਾਰੀ ਕਹੋ ਨਾਨਕ ਤੇ ਭਵਨ ਪਵਿੱਤਰਾ ਜਾ ਮਹਿ ਸੰਤ ਤੁਮਹਾਰੇ ਸਾਰੰਗ ਮਹੱਲਾ ਪੰਜਵਾਂ ਰਸਨਾ ਜਪਤੀ ਤੂੰ ਹੀ ਤੂੰ ਹੀ ਮਾਤ ਗਰਭ ਤੁਮ ਹੀ ਪ੍ਰਤਪਾਲਕ ਮ੍ਰਿਤਮੰਡਲ ਇਕ ਤੂੰ ਹੀ ਰਹਾਉ ਤੁਮਹਿ ਪਿਤਾ ਤੁਮ ਹੀ ਫੁਨ ਮਾਤਾ ਤੁਮਹਿ ਮੀਤ ਹਿਤ ਭਰਾਤਾ ਤੁਮ ਪਰਵਾਰ ਤੁਮਹਿ ਆਧਾਰਾ ਤੁਮਹਿ ਜੀ ਪ੍ਰਾਨਦਾਤਾ ਤੁਮਹਿ ਖਦੀਨਾ ਤੁਮਹਿ ਜਰੀਨਾ ਤੁਮਹੀ ਮਾਨਕ ਲਾਲਾ ਤੁਮਹਿ ਪਾਰ ਜਾਤ ਗੁਰ ਤੇ ਪਾਏ ਤਉ ਨਾਨਕ ਭਏ ਨਿਹਾਲਾ ਸਾਰੀ ਮਹੱਲਾ ਪੰਜਵਾਂ ਜਾਹੂ ਕਾਹੂ ਆਪਣੋ ਹੀ ਚਿਤ ਆਵੇ ਜੋ ਕਾਹੂ ਕੋ ਚੇ ਰਹੁਵਤ ਠਾਕਰ ਹੀ ਪਹਿ ਜਾਵੇ ਰਹਾਉ ਆਪਣੇ ਪਹਿ ਦੁਖ ਆਪਨੇ ਪਹਿ ਸੁਖਾ ਆਪਣੇ ਹੀ ਪਹਿ ਬਿਰਥਾ ਆਪਣੇ ਪਹਿਮਾਨ ਆਪਣੇ ਪਹਿਤਾਨਾ ਆਪਣੇ ਹੀ ਪਹਿ ਅਰਥਾ ਕਿਨਹੀ ਰਾਜ ਜੋਬਨ ਧਨ ਮਿਲਖਾ ਕਿਨਹੀ ਬਾਪ ਮਹਤਾਰੀ ਸਰਬ ਤੋਕ ਨਾਨਕ ਗੁਰ ਪਾਏ ਪੂਰਨ ਆਸੁ ਹਮਾਰੀ ਸਾਰੰਗ ਮਹੱਲਾ ਪੰਜਵਾਂ ਝੂਠੋ ਮਾਇਆ ਕੋ ਮਦਮਾਨ ਤ੍ਰੋਹੋ ਮੋਹ ਦੂਰ ਕਰ ਬੱਪਰੇ ਸੰਗੋ ਗੋਪਾਲਹਿ ਜਾਣ ਰਹਾਉ ਮਿੱਥਿਆ ਰਾਜ ਜੋਬਨ ਅਰ ਉਮਰੇ ਮੀਰ ਮਲਕ ਅਰ ਖਾਨ ਮਿੱਥਿਆ ਕਾਪਰ ਸੁਗੰਧ ਚਤੁਰਾਈ ਮਿੱਥਿਆ ਭੂਜਨ ਪਾਨ ਦੀਨ ਬੰਦਰੋ ਦਾਸ ਦਾਸ ਰੋ ਸੰਤਹਿ ਕੀ ਸਾਰਾਨ ਮੰਗ ਨ ਮੰਗੋਂ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਨ ਸਾਰੀ ਮਹੱਲਾ ਪੰਜਵਾ ਆਪਣੀ ਇਤਨੀ ਕਸ਼ੂ ਨਸਾਰੀ ਅਨਕ ਕਾਜ ਅਨਕ ਤਾ ਵਰਤਾ ਉਰਜਿਉ ਆਨ ਜੰਜਾਰੀ ਰਹਾਉ ਦਿਉ ਸਚਾਰ ਕੇ ਦੀ ਸਹ ਸੰਗੀ ਪੂਹਾ ਨਾਹੀ ਜਹ ਭਾਰੀ ਤਿੰਨ ਸਿਉ ਰਾਚ ਮਾਚ ਹਿਤ ਲਾਇਉ ਜੋ ਕਾਮ ਨਹੀਂ ਗਾਵਾਰੀ ਹਉ ਨਾਹੀ ਨਾਹੀ ਕਿਛ ਮੇਰਾ ਨਾ ਹਮਰੋ ਬਸ ਚਾਰੀ ਕਰਨ ਕਰਾਵਨ ਨਾਨਕ ਕੇ ਪ੍ਰਭ ਸੰਤਨ ਸੰਗ ਉਧਾਰੀ ਸਾਰ ਮਹੱਲਾ ਪੰਜਵਾ ਮੋਹਣੀ ਮੋਹਤ ਰਹਿ ਨਾ ਹੋਰੀ ਸਾਧਕ ਸਿੱਧ ਸਗਲ ਕੀ ਪਿਆਰੀ ਟੁੱਟੈ ਨਾ ਕਾਹੂ ਤੋਰੀ ਰਹਾਉ ਖਟ ਸਾਸਤਰ ਉਚਰਤ ਰਸਨਾਗਰ ਤੀਰਥ ਗਵਨ ਨਾ ਥੋਰੀ ਪੂਜਾ ਚੱਕਰ ਵਰਤ ਨੇਮ ਤਪੀਆ ਊਹਾ ਗੈਲ ਨਾ ਸ਼ੋਰੀ ਅੰਧ ਕੂਪ ਮਹਿ ਪਤਤ ਹੋਤ ਜਗ ਸੰਤੋ ਕਰੋ ਪਰਮਗਤ ਮੋਰੀ ਸਾਧ ਸੰਗਤ ਨਾਨਕ ਭਇਉ ਮੁਕਤਾ ਦਰਸ਼ਨ ਪੇਖਤ ਭੋਰੀ ਸਾਰੀ ਮਹੱਲਾ ਪੰਜਵਾ ਕਹਾ ਕਰਹਿ ਰੇ ਖਾਟੁ ਖੱਟਲੀ ਪਵਨ ਅਫਾਰ ਤੋਰ ਚਾਮਰੋ ਫਤ ਜਜਰੀ ਤੇਰੀ ਰੇ ਮਾਟਲੀ ਰਹਾਉ ਤੂੰ ਹੀ ਤੇ ਹਰਿਉ ਤੂੰ ਹਾਲੇ ਧਰਿਉ ਜੈਸੇ ਬਾਸਾ ਮਾਸ ਦੇਤ ਝਾਟਲੀ ਦੇਵਨਹਾਰ ਬਸਾਰਿਓ ਅੰਦਲੇ ਜਿਉ ਸਫਰੀ ਉਧਰ ਭਰੈ ਬਹਿ ਹਾਟਲੀ ਸਾਦ ਬਕਾਰ ਬਕਾਰ ਝੂਠ ਰਸ ਜਹ ਜਾਨੂ ਤਹਿ ਪੀਰ ਬਾਟਲੀ ਕਹੋ ਨਾਨਕ ਸਮਝ ਰੇ ਇਆਨੀ ਆਜ ਕਾਲ ਖੁੱਲੈ ਤੇਰੀ ਗਾਂਠਲੀ ਸਾਰਿ ਮਹੱਲਾ ਪੰਜਵਾ ਗੁਰ ਜੀਓ ਸੰਗ ਤੋ ਹਾਰੈ ਜਾਨਿਓ ਕੋਟ ਜੋਤ ਉਹਾਂ ਕੀ ਬਾਤ ਨਾ ਪੁੱਛੀਐ ਤਾਂ ਦਰਗਾਹ ਭੀ ਮਾਨਿਉ ਰਹਾਉ ਕਮਨ ਮੂਲ ਪ੍ਰਾਨੀ ਕਾ ਕਹੀਐ ਕਮਨ ਰੂਪ ਦ੍ਰਿਸ਼ਟਾਨਿਉ ਜੋਤ ਪ੍ਰਗਾਸ ਭਈ ਮਾਟੀ ਸੰਗ ਦਲਬ ਦੇਵ ਖਾਨਿਉ ਤੁਮ ਤੇ ਸੇਵ ਤੁਮ ਤੇ ਜਪ ਤਾਪਾ ਤੁਮ ਤੇ ਤਤ ਪਛਾਨਿਉ ਕਰਮ ਅਸਤਿਕ ਧਰ ਕੱਤੀ ਜੇਵਰੀ ਨਾਨਕ ਦਾਸ ਦਸਾਨਿਉ ਸਾਰੰਗ ਮਹੱਲਾ ਪੰਝਵਾਂ ਹਰ ਹਰ ਦੀਓ ਸੇਵਕ ਕੋ ਨਾਮ ਮਾਨਸ ਕਾ ਕੋ ਬੱਪਰੂ ਪਹਾਈ ਜਾਂ ਕੋ ਰਾਖਾ ਰਾਮ ਰਹਾਉ ਆਪ ਮਹਾ ਜਨ ਆਪੇ ਪੰਚਾ ਆਪ ਸੇਵਕ ਕੈ ਕਾਮ ਆਪੇ ਸਗਲੇ ਦੂਤ ਬਦਾਰੇ ਠਾਕੁਰ ਅੰਤਰ ਜਾਮ ਆਪੇ ਪਤ ਰਾਖੀ ਸੇਵਕ ਕੀ ਆਪ ਕੀ ਉਹ ਬੰਧਾਨ ਆਦਿ ਜਗਾਦ ਸੇਵਕ ਕੀ ਰਾਖੈ ਨਾਨਕ ਕੋ ਪ੍ਰਭ ਜਾਨ ਸਾਰੰਗ ਮਹੱਲਾ ਪੰਜਵਾਂ ਤੂੰ ਮੇਰੇ ਮੀਤ ਸਖਾ ਹਰ ਪ੍ਰਾਨ ਮਨ ਤਨ ਜੀਉ ਪਿੰਡ ਸਭ ਤੁਮਰਾ ਇਹੋ ਤਨ ਸੀਤੋ ਤੁਮਰੇ ਧਾਨ ਰਹਾਉ ਤੁਮਹੀ ਦিয়ে ਅਨਕ ਪ੍ਰਕਾਰਾ ਤੁਮਹੀ ਦিয়ে ਮਾਨ ਸਦਾ ਸਦਾ ਤੁਮਹੀ ਪਤਿ ਰਾਖੋ ਅੰਤਰ ਜਾਮੀ ਜਾਨ ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ ਜਨ ਕਾ ਸੰਗ ਪਾਈਐ ਵਡਭਾਗੀ ਨਾਨਕ ਸੰਤਨ ਕੈ ਕੁਰਬਾਨ ਸਾਰੂ ਮਹੱਲਾ ਪੰਜਵਾਂ ਕਰਹੁ ਗਤਿ ਦਿਆਲ ਸੰਤੋ ਮੋਰੀ ਤੁਮ ਸਮਰਥ ਕਾਰਨ ਕਰਨਾ ਟੂਟੀ ਤੁਮਹੀ ਜੋਰੀ ਰਹਾਓ ਜਨਮ ਜਨਮ ਕੇ ਵਿਖਈ ਤੁਮ ਤਾਰੇ ਸਮਤ ਸੰਗ ਤੁਮਾਰੇ ਪਾਈ ਅਨਕ ਜੋਨ ਭ੍ਰਮਤੇ ਪ੍ਰਭ ਬਿਸਰਤ ਸਾਸ ਸਾਸ ਹਰ ਗਾਈ ਜੋ ਜੋ ਸੰਗ ਮਿਲੇ ਸਾਧੂ ਕੈ ਤੇ ਤੇ ਪਤਤ ਪਨੀਤਾ ਕਹੋ ਨਾਨਕ ਜਾ ਕੇ ਵਡ ਭਾਗਾ ਤਿੰਨ ਜਨਮ ਪਦਾਰਥ ਜੀਤਾ ਸਾਰੰਗ ਮਹੱਲਾ ਪੰਜਵਾਂ ਠਾਕੁਰ ਬਿੰਤੀ ਕਰਨ ਜਾਣ ਆਇਓ ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤੁਹਾਰੂ ਨਾਉ ਰਹਾਉ ਕਿਰਪਾ ਨਿਧਾਨ ਸੂਖ ਕੇ ਸਾਗਰ ਜਸ ਸਭ ਮੈਂ ਜਾ ਕੋ ਛਾਇਉ ਸੰਤ ਸੰਗ ਰੰਗ ਤੁਮ ਕੀਏ ਆਪਣਾ ਆਪ ਦ੍ਰਿਸ਼ਟਾਇਉ ਨੈਣੋ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਕੇ ਸਾਇਉ ਆਠ ਪਹਿਰ ਦਰਸ਼ਨ ਸੰਤਨ ਕਾ ਸੁਖ ਨਾਨਕ ਇਹ ਉਪਾਉ ਸਾਰੰਗ ਮਹੱਲਾ ਪੰਜਵਾਂ ਜਾਂਕੀ ਰਾਮ ਨਾਮ ਲਿਵ ਲਾਗੀ ਸੱਜਣ ਸੁਰਦਾ ਸੋਹਿਲਾ ਸਹਜੀ ਸੋ ਕਹੀਐ ਬੱਦ ਭਾਗੀ ਰਹਾਉ ਰਹਿਤ ਵਿਕਾਰ ਅਲਪ ਮਾਇਆ ਤੇ ਅਹੰ ਬੁੱਧ ਵਿਖ ਤਿਆਗੀ ਦਰਸ ਪਿਆਸ ਆਸ ਏ ਕਹਿ ਕੀ ਤੇ ਕਹੀਐ ਪ੍ਰਿਆ ਪਾਗੀ ਅਚਿੰਤ ਸੋਏ ਜਾਗਨ ਉੱਠ ਬੈਸਨ ਅਚਿੰਤ ਹਸਤ ਬੈਰਾਗੀ ਕਹੋ ਨਾਨਕ ਜਿਨ ਜਗਤ ਠਗਾਨਾ ਸੋ ਮਾਇਆ ਹਰ ਜਨ ਠਾਗੀ ਸਾਰੰਗ ਮਹਲ ਲਾ ਪੰਜਉ ਆਪਜਨ ਉਪਰ ਕੋ ਨਾ ਪੁਕਾਰੈ ਪੁਕਾਰਨ ਕਉ ਜੋ ਉਦਮ ਕਰਤਾ ਗੁਰਪਰਮੇਸ਼ਰ ਤਾ ਕੋ ਮਾਰੇ ਰਹਾਉ ਨਿਰਵੈਰੈ ਸੰਗ ਵੈਰ ਰਚਾਵੇ ਹਰ ਦਰਗਹ ਓ ਹਾਰੇ ਆਦ ਜਗਾਦ ਪ੍ਰਭ ਕੀ ਵਡਿਆਈ ਜਨ ਕੀ ਪੈ ਜਸਵਾਰੈ ਨਿਰ ਪਉ ਭੈ ਸਗਲ ਭਉ ਮਿਟਿਆ ਚਰਨ ਕਮਲ ਆਧਾਰੈ ਗੁਰ ਕੈ ਬਚਨ ਜਪਿਓ ਨਾਉ ਨਾਨਕ ਪ੍ਰਗਟ ਭਇਓ ਸੰਸਾਰੈ ਸਾਰੰਗ ਮਹੱਲਾ ਪੰਜਵਾਂ ਹਰ ਜਨ ਛੋਡਿਆ ਸਗਲਾ ਆਪ ਜਿਉ ਜਾਨੂ ਤਿਉ ਰਖੋ ਗੁਸਾਈ ਪੇਖ ਜੀਵਾ ਪ੍ਰਤਾਪ ਰਹਾਉ ਗੁਰਪਦੇਸ ਸਾਧ ਕੀ ਸੰਗਤ ਬਿਨਸਿਓ ਸਗਲ ਸੰਤਾਪ ਮਿੱਤਰ ਸੱਤਰ ਪੀਖ ਸਮਤ ਵਿਚਾਰਿਓ ਸਗਲ ਸੰਭਖਨ ਜਾਪ ਤਪਤ ਬੁਝੀ ਸੀਤਲ ਆਗਹਾਨੇ ਸੁਨ ਅਧਧ ਬਿਸਮ ਭਏ ਬਿਸਮਾਦ ਫਣਦ ਭਇਆ ਨਾਨਕ ਮਨ ਸਾਚਾ ਪੂਰਨ ਪੂਰੇ ਨਾਦ ਸਾਰੀ ਮਹੱਲਾ ਪੰਜਵਾਂ ਮੇਰਾ ਗੁਰ ਮੋਇ ਰੋ ਸਹਸਾ ਉਤਾਰਿਆ ਤਿਸ ਗੁਰ ਕੈ ਜਾਈਐ ਬਲੇਹਾਰੀ ਸਦਾ ਸਦਾ ਹਾਂ ਵਾਰਿਆ ਰਹਾਉ ਗੁਰ ਕਾ ਨਾਮ ਜਪਿਓ ਦਿਨ ਰਾਤੀ ਗੁਰ ਕੇ ਚਰਨ ਮਨ ਧਾਰਿਆ ਗੁਰ ਕੀ ਧੂਰ ਕਰੋ ਨਿਤ ਮੱਜਨ ਕਿਲ ਵਿਖ ਮੈਲ ਉਤਾਰਿਆ ਗੁਰ ਪੂਰੇ ਕੀ ਕਰਹੁ ਨਿਤ ਸੇਵਾ ਗੁਰ ਆਪਣਾ ਨਮਸ਼ਕਾਰਿਆ ਸਰਬ ਫਲਾ ਦੀਨੇ ਗੁਰ ਪੂਰੈ ਨਾਨਕ ਗੁਰ ਨਿਸਤਾਰਿਆ ਸਾਰੰਗ ਮਹੱਲਾ ਪੰਜਵਾਂ ਸਿਮਰਤ ਨਾਮ ਪ੍ਰਾਨ ਗਤ ਪਾਵੈ ਮਿਟੈ ਕਲੇਸ਼ ਤਰਾਸ ਸਭ ਨਾਸੈ ਸਾਧ ਸੰਗ ਹਿਤ ਲਾਵੇ ਰਹਾਉ ਹਰ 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 ਮਨ ਆਰਾਦੀ ਰਸਨਾ ਹਰ ਜਸ ਗਾਵੇ ਤਜ ਅਭਮਾਨ ਕਾਮ ਕ੍ਰੋਧ ਨਿੰਦਾ ਬਾਸ ਦੇਵ ਰੰਗ ਲਾਵੇ ਦਾ ਮੋਦਰ ਦਇਆਲ ਅਰਦਹੁ ਗੋਬਿੰਦ ਕਰਤ ਸੁਹਾਵੇ ਕਹੋ ਨਾਨਕ ਸਭ ਕੀ ਹੋਏ ਰੇ ਨਾ ਹਰ ਹਰ ਦਰਸ ਸੁਮਾਵੇ ਸਾਰੂ ਮਹੱਲਾ ਪੰਜਵਾਂ ਆਪਣੇ ਗੁਰਪੂਰੇ ਬਲੇ ਹਾਰੇ ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖੇ ਰੱਖ ਨਹਾਰੇ ਰਹਾਉ ਨਿਰਪਉ ਕੀਏ ਸੇਵਕ ਦਾਸ ਆਪਣੇ ਸਗਲੇ ਦੁਖ ਬਿਦਾਰੈ ਆਨ ਅਪਾਵ ਤਿਆਗ ਜਨ ਸਗਲੇ ਚਰਨ ਕਮਲ ਰਿਧ ਧਾਰੈ ਪਰਾਨ ਆਧਾਰ ਮੀਤ ਸਾਜਨ ਪ੍ਰਭ ਏਕੈ ਏਕੰਕਾਰ ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸ਼ਕਾਰ ਸਾਰੰਗ ਮਹੱਲਾ ਪੰਜਵਾਂ ਬਿਨ ਹਰ ਹੈ ਕੋ ਕਹਾ ਬਤਾਵੂ ਸੁਖ ਸਮੂਹ ਕਰਣਾ ਮੈਂ ਕਰਤਾ ਤਿਸ ਪ੍ਰਭ ਸਦਾ ਧਿਆਵੂ ਰਹਾਉ ਜਾਂ ਕੈ ਸੂਤ ਪਰੋਏ ਜਨਤਾ ਤਿਸ ਪ੍ਰਭ ਕਾ ਜਸ ਗਾਵੂ ਸਿਮਰ ਠਾਕੁਰ ਜਿਨ ਸਭ ਕਿਛ ਦੀਨਾ ਆਨ ਕਹਾ ਪਹਿ ਜਾਵਹੁ ਸਫਲ ਸੇਵਾ ਸੁਆਮੀ ਮੇਰੇ ਕੀ ਮਨ ਬਾਛਤ ਫਲ ਪਾਵਹੁ ਕਹੋ ਨਾਨਕ ਲਾਭ ਲਾਹਾ ਲੈ ਚੱਲਹੁ ਸੁਖ ਸੇਤੀ ਘਰ ਜਾਵਹੁ ਸਾਰੀ ਮਹੱਲਾ ਪੰਜਵਾਂ ਠਾਕੁਰ ਤੁਮ ਸਰਨ ਆਈਆ ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ ਰਹਾਉ ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ ਦੁੱਖ ਨਾ ਠੇ ਸੁਖ ਸਹਜ ਸਮਾਏ ਅਨੰਦ ਅਨੰਦ ਗੁਣ ਗਾਇਆ ਵਾਹ ਪਕਰ ਕੱਡ ਲੀਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ ਕਹੋ ਨਾਨਕ ਗੁਰਬੰਧਨ ਕਾਟੇ ਵਿਚਰਤ ਾਨ ਮਲਾਇਆ ਸਾਰੀਂ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਗਤ ਠਾਂਦੀ ਬੇਦਪਰਾਨ ਸਿਮਰਤ ਸਾਧੂ ਜਨ ਖੋਜਤ ਖੋਜਤ ਕਾਢੀ ਰਹਾਉ ਸੇਵ ਬਰਨ ਚ ਅਰ ਇੰਦਰ ਲੋਕ ਤਾਮਹਿ ਜਲ ਤਉ ਫਿਰਿਆ ਸਿਮਰ ਸਿਮਰ ਸੁਆਮੀ ਭਏ ਸੀਤਲ ਦੁਖ ਦਰਦ ਭ੍ਰਮ ਹਿਰਿਆ ਜੋ ਜੋ ਤਰਿਓ ਪ੍ਰਾਤਨ ਨਵਤਨ ਭਗਤ ਭਾਏ ਹਰ ਦੇਵਾ ਨਾਨਕ ਕੀ ਬੇਨੰਤੀ ਪ੍ਰਭ ਜੀਓ ਮਿਲੇ ਸੰਤ ਜਨ ਸੇਵਾ ਸਾਰੰ ਮਹੱਲਾ ਪੰਜਵਾਂ ਜਿਹਵੇ ਅਮਰਤ ਗੁਣ ਹਰ ਗਾਉ ਹਰ ਹਰ ਬੋਲ ਕਥਾ ਸੁਨ ਹਰ ਕੀ ਉਚਰੋ ਪ੍ਰਭ ਕੋ ਨਾਮ ਰਹਾਉ RAM ਨਾਮ ਰਤਨ ਧਨ ਸੰਚੋ ਮਨ ਤਨ ਲਾਭ ਹੋ ਪਾਉ ਆਨ ਬੇਭੂਤ ਮਿੱਥਿਆ ਕਰਮਾ ਨੁਹ ਸਾਚਾ ਇਹੈ ਸੋ ਆਉ ਜੀ ਪ੍ਰਾਨ ਆਨ ਮੁਕਤ ਕੋ ਦਾਤਾ ਏਕ ਸਸਿਓ ਲਿਵ ਲਾਉ ਕਹੋ ਨਾਨਕ ਤਾ ਕੀ ਸਰਨਾਈ ਦੇ ਤ ਸਗਲ ਅਪਿ ਆਉ ਸਾਰਿੰ ਮਹੱਲਾ ਪੰਜਵਾਂ ਹੋਤੀ ਨਹੀਂ ਕਮਨ ਕਛ ਕਰਨੀ ਇਹੈ ਓਟ ਪਾਈ ਮਿਲ ਸੰਤਹਿ ਗੋਪਾਲ ਏਕ ਕੀ ਸਰਨੀ ਰਹਾਉ ਪੰਜ ਦੋਖ ਛਿਦਰ ਇਆ ਤਨ ਮਹਿ ਬਿਖੇ ਬਿਆਦ ਕੀ ਕਰਨੀ ਆਸ ਅਪਾਰ ਦਿਨਸ ਗਣ ਰਾਖੀ ਗਰਸਤ ਜਾਤ ਬਲ ਜਰਨੀ ਅਨਾਥ ਹੈ ਨਾਥ ਦਿਆਲ ਸੁਖ ਸਾਗਰ ਸਰਬ ਦੁਖ ਭੈ ਹਰਨੀ ਮਨ ਬਾਛਤ ਚਿਤ ਵਤ ਨਾਨਕ ਦਾਸ ਵੇਖ ਜੀਵਾ ਪ੍ਰਭ ਚਰਨੀ ਸਾਰੰਗ ਮਹੱਲਾ ਪੰਜਵਾਂ ਫੀਕੇ ਹਰ ਕੇ ਨਾਮ ਬਿਨ ਸਾਧ ਅੰਮ੍ਰਿਤ ਰਸ ਕੀਰਤਨ ਹਰ ਗਾਈਐ ਅਹਨ ਸਪੂਰਨ ਨਾਦ ਰਹਾਉ ਸਿਮਰਤਿ ਸ਼ਾਂਤ ਮਹਾ ਸੁਖ ਪਾਈਐ ਬਿਟ ਜਾਹੇ ਸਗਲ ਬਿਖਾਦ ਹਰ ਹਰ ਲਾਭ ਸਾਧ ਸੰਗ ਪਾਈਐ ਘਰ ਲੈ ਆਵਹੁ ਲਾਦ ਸਭ ਤੇ ਊਚ ਊਚ ਤੇ ਊਚੋ ਅੰਤ ਨਹੀਂ ਮਰ ਜਾਦ ਵਰਨ ਨਾ ਸਾਕੋ ਨਾਨਕ ਮਹਿਮਾ ਪੇਕ ਰਹੇ ਬਿਸਮਾਦ ਸਾਰ ਵਿਮਹਲਾ ਪੰਜਵਾਂ ਆਇਓ ਸੁਨਨ ਪੜਨ ਕੋ ਬਾਣੀ ਨਾਮ ਵਿਸਾਰ ਲੱਗੈ ਅਨ ਲਾਲਚ ਬਿਰਤਾ ਜਨਮ ਪ੍ਰਾਣੀ ਰਹਾਉ ਸਮਝ ਅਚੇਤ ਚੇਤ ਮਨ ਮੇਰੇ ਕਥੀ ਸੰਤਨ ਅਕਥ ਕਹਾਣੀ ਲਾਭ ਲੈ ਹੋ ਹਰ ਹਿਰਦੈ ਅਰਾਧ ਹੋ ਛੁਟਕੇ ਆਵਣ ਜਾਣੀ ਉਦਮ ਸਖਤ ਸਿਆਣ ਪਤਮਰੀ ਦੇਹ ਤਾ ਨਾਮ ਵਖਾਣੀ ਸੇ ਪਗਤ ਪਗਤ ਸੇ ਲਾਗੇ ਨਾਨਕ ਜੋ ਪ੍ਰਭ ਪਹਾਣੀ ਸਾਰੰਗ ਮਹੱਲਾ ਪੰਜਵਾਂ ਤਨਵੰਤ ਨਾਮ ਕੇ ਵਣਜਾਰੇ ਸਾਂਝੀ ਕਰਹੁ ਨਾਮ ਧਨ ਖਾਟੋ ਹੋ ਗੁਰ ਕਾ ਸ਼ਬਦ ਵਿਚਾਰੇ ਰਹਾਉ ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੀ ਸੱਚ ਤਨ ਵਣਜੋ ਸੱਚ ਤਨ ਸੰਚੋ ਕਬ ਹੂ ਨਾ ਆਵੋ ਹਾਰੇ ਖਾਤ ਖਰਚਤ ਕਿਛੁ ਨ ਖੁੱਟਤ ਨਾਹੀ ਅਗੰਤ ਭਰੇ ਪੰਡਹਾਰੇ ਕਹੋ ਨਾਨਕ ਸੁਖ ਬਾਸ ਸੰਗ ਜਾਵਹੁ ਪਾਰ ਬ੍ਰਹਮ ਕੈ ਦਵਾਰੇ